ਡਾਕਟਰ ਲਾਭ ਸਿੰਘ ਖੀਵਾ, ਪੰਜਾਬੀ ਕਵਿਤਾ ਦਾ ਸੁਨਹਿਰੀ ਨਾਮ, ਲਹੌਰ ਵਿਖੇ 20 ਤੋਂ 22ਦਸੰਬਰ-2023 ਨੂੰ ਹੋ ਰਹੀ ਕੌਮਾਂਤਰੀ ਪੰਜਾਬੀ ਕਾਨਫਰੰਸ ਨੂੰ ਸਮਰਪਿਤ ਉਹਨਾਂ ਦੀ ਕਵਿਤਾ ਪੁਲ਼ ਪੇਸ਼ ਹੈ ਤੁਹਾਡੇ ਸਾਰਿਆਂ ਲਈ। ਉਹ ਕੂੜੀਆਂ ਗੱਲਾਂ ਸਨ ਜਿਸ ਕਰਕੇ ਅੱਡ ਹੋ ਗਏ, ਉਹ ਮਜ਼ਹਬੀ ਝੱਲਾਂ ਸਨ ਜਿਸ ਕਰਕੇ ਅੱਡ ਹੋ ਗਏ, ਉਹ ਜਨੂੰਨੀ ਛੱਲਾਂ ਸਨ ਜਿਸ ਕਰਕੇ ਅੱਡ ਹੋ ਗਏ, ਕੀ ਮਾਰੀਆਂ ਮੱਲਾਂ ਸਨ ਜਿਸ ਕਰਕੇ ਅੱਡ ਹੋ ਗਏ। ਝੋਰਿਆਂ ਦੀਆਂ ਗੱਲਾਂ ਹੁਣ ਕਰਨ ਨੂੰ ਜੀਅ ਕਰਦਾ, ਬੀਤੇ ਦੀਆਂ ਭੁੱਲਾਂ ਹੁਣ ਭੁੱਲਣ ਨੂੰ ਜੀਅ ਕਰਦਾ। ਕੁਝ ਟੁੱਟੀਆਂ ਤੰਦਾਂ ਨੇ ਗੰਢਣ ਨੂੰ ਜੀਅ ਕਰਦਾ, ਕੁਝ ਸਿਆਸੀ ਕੰਧਾਂ ਨੇ ਟੱਪਣ ਨੂੰ ਜੀਅ ਕਰਦਾ। ਟੁੱਟਣ ਨਾ ਕੰਧਾਂ ਵੀ ਆਪਾਂ ਤਾਂ ਮਿਲ ਬਹੀਏ, ਜ਼ਰਾ ਲਿਫ ਹੀ ਜਾਵਣ ਇਹ, ਕੁਝ ਸੁਣੀਏ ਕੁਝ ਕਹੀਏ, ਤੇ ਖੈਰ ਇੱਕ ਦੂਜੇ ਦੀ ਭੋਰਾ ਖੁੱਲ੍ਹ ਕੇ ਮੰਗ ਲਈਏ, ਮਿੱਤਰਾਂ ਦੀ ਖੰਘ ਵਿੱਚ ਹੀ ਥੋੜ੍ਹਾ ਉੱਚੀ ਖੰਘ ਲਈਏ। ਸਾਡੇ ਹੱਦਾਂ ਬੰਨੇ ਜੋ ਸੰਗੀਨਾਂ ਮੱਲੇ ਨੇ, ਇੱਕ ਦੂਜੇ ਦੇ ਅੰਬਰ ਸ਼ਿਸਤਾਂ ਦੇ ਥੱਲੇ ਨੇ। ਹਥਿਆਰ ਪਰਾਏ ਜੋ ਸਾਡੇ ਮੁੰਡਿਆਂ ਕੰਨ੍ਹੇ ਨੇ, ਸ਼ਹੀਦ ਉਹ ਹੋਰਾਂ ਲਈ ਸਾਡੀ ਰੋਟੀ ਖੰਨੇ ਨੇ। ਭਾਵੇਂ ਲਸ਼ਕਰ ਹੱਦਾਂ ਤੋਂ ਨਾ ਦੂਰ ਅਜੇ ਕਰੀਏ, ਪਰ ਹੋਈ ਖਤਾ ਦੀ ਮੁਆਫ਼ੀ ਲਈ ਹਾਂ ਭਰੀਏ। ਮਾਂ ਬੋਲੀ ਦੇ ਨਾਂ 'ਤੇ ਇੱਕ ਪੁਲ ਦੀ ਨੀਂਹ ਧਰੀਏ, ਵੀਜ਼ੇ ਦੇ ਟੋਲ ਬਿਨਾਂ ਲਾਂਘੇ ਦੀ ਮੰਗ ਕਰੀਏ, ਵੀਜ਼ੇ ਦੇ ਟੋਲ ਬਿਨਾਂ ਲਾਂਘੇ ਦੀ ਮੰਗ ਕਰੀਏ।